ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੀਂ ਵੀਡੀਓ Sache Marg YouTube channel ਤੇ। ਇਸ ਚੈਨਲ ਤੇ ਤੁਹਾਨੂੰ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ, ਨਵੇਂ ਸ਼ਬਦ ਸਿੱਖਣ ਨੂੰ ਮਿਲਦੇ ਨੇ। ਨਵੀਆਂ ਨਵੀਆਂ ਫੇਵਰਟ ਬੈਸਟ ਟਿਊਨਾਂ ਆਪਾਂ ਇਸ ਚੈਨਲ ਤੇ ਲੈ ਕੇ ਆਉਂਦੇ ਨੇ, ਜਿਹੜੀਆਂ ਤੁਹਾਨੂੰ ਬੜੇ ਹੀ ਸੌਖੇ ਤਰੀਕੇ ਨਾਲ ਸ਼ਬਦ ਤੁਸੀਂ ਸਿੱਖ ਸਕਦੇ ਜੀ। ਜਿਨ੍ਹਾਂ ਨੂੰ ਹਰਮੋਨੀਅਮ ਪਲੇ ਕਰਨਾ ਵੀ ਔਖਾ ਲੱਗਦਾ, ਉਹਨਾਂ ਵਾਸਤੇ ਸਭ ਤੋਂ ਸੌਖਾ ਚੈਨਲ। ਇੱਥੇ ਤੁਹਾਨੂੰ ਹਰ ਇੱਕ ਟਿਊਨ ਮਿਲ ਜੂਗੀ ਅਤੇ ਆਪਾਂ ਕੋਈ ਨੋਟੇਸ਼ਨ ਵਗੈਰਾ ਜਾਂ ਹੈ ਨਾ ਕੋਈ Sargam ਨਹੀਂ ਦੱਸਦੇ, ਸਿੱਧਾ ਹੀ ਸ਼ਬਦ ਦਾ ਰਿਆਜ਼ ਦੱਸਦੇ ਹਾਂ, ਉਹ ਵੀ ਘੱਟ ਸਮੇਂ ਦੇ ਵਿੱਚ ਕਿੱਦਾਂ ਤੁਸੀਂ ਕਰ ਸਕਦੇ ਜੇ। ਚੈਨਲ ਨੂੰ ਵੱਧ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਾਰਿਆਂ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਜਾਣੇ ਹਰਮੋਨੀਅਮ 'ਤੇ ਗੁਰਬਾਣੀ ਗਾ ਸਕਣ, ਪੜ੍ਹ ਸਕਣ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਪ੍ਰਸਿੱਧ ਜਥਾ ਰਾਗੀ ਭਾਈ ਸਾਹਿਬ bhai jujhar Singh ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਸ਼ਬਦ ਹੈ Tera Kia meetha lage ਹਰ ਨਾਮ ਪਦਾਰਥ ਨਾਨਕ ਮੰਗੈ। ਉਹਨਾਂ ਦਾ ਐਕਚੁਅਲੀ ਜਿਹੜਾ ਸ਼ਬਦ ਉਹਨਾਂ ਨੇ ਪੜ੍ਹਿਆ ਵਾ, ਉਹ I think ਇੱਥੋਂ ਹੀ ਪੜ੍ਹਿਆ ਵਾਲੇ, ਇੱਥੋਂ ਆਹ ਵਾਲਾ ਸਕੇਲ ਉਹਨਾਂ ਦਾ, ਪਰ ਆਪਾਂ ਇੰਨਾ ਉੱਚਾ ਨਹੀਂ ਪੜ੍ਹਾਂਗੇ ਕਿਉਂਕਿ ਜਦੋਂ ਆਪਾਂ ਅੰਤਰਾ ਪੜ੍ਹਨਾ ਬਹੁਤ ਹੀ ਜ਼ਿਆਦਾ ਉੱਚਾ ਹੋ ਜਾਣਾ ਵਾ, ਸਾਡਾ ਗਲਾ ਇੰਨਾ ਰਿਆਜ਼ ਨਹੀਂ। ਜਿਨ੍ਹਾਂ ਦਾ ਰਿਆਜ਼ ਹੈਗਾ ਉਹ ਕਰ ਸਕਦੇ ਨੇ, ਉਹਨਾਂ ਵਾਸਤੇ ਵੱਖਰਾ ਆਪਾਂ ਜੇ ਤੁਸੀਂ ਕਮੈਂਟ ਕਰੋਗੇ ਸਾਨੂੰ ਤਾਂ ਆਪਾਂ ਵੱਖਰੀ ਉਹ ਹਾਈ ਪਿੱਚ ਵਾਲਾ ਸ਼ਬਦ ਵੀ ਬਣਾ ਦਾਂਗੇ ਜਿਹੜਾ ਸੇਮ ਉਹਨਾਂ ਨੇ ਬੋਲਿਆ। ਪਰ ਆਪਾਂ ਬੇਸਿਕ ਬੋਲਾਂਗੇ ਜਿੱਥੋਂ ਆਪਾਂ ਕੰਫਰਟੇਬਲ ਹੋ ਕੇ ਆਪਣੇ ਗਲੇ ਦੇ ਨਾਲ ਬੋਲ ਸਕਦੇ ਹਾਂ। ਅਤੇ ਜਿਨ੍ਹਾਂ ਨੂੰ ਔਖਾ ਲੱਗਦਾ ਹਰਮੋਨੀਅਮ 'ਤੇ ਸ਼ਬਦ ਬੋਲਣਾ, ਉਹਨਾਂ ਨੂੰ ਦੱਸ ਦਈਏ ਵੀ ਕੋਈ ਔਖਾ ਨਹੀਂ ਆ, ਅਤੇ ਬਸ ਤੁਹਾਡੇ ਮਾਇੰਡ ਵਿੱਚ ਇੱਕ ਟਿਊਨ ਹੋਣੀ ਚਾਹੀਦੀ ਹੈ ਵੀ ਆਹ ਵਾਲੇ ਰਾਗੀ ਨੇ, ਆਹ ਵਾਲੇ ਵੀਰ ਨੇ ਇੱਦਾਂ ਸ਼ਬਦ ਪੜ੍ਹਿਆ ਸੀ, ਸੇਮ ਤੁਸੀਂ ਕੋਸ਼ਿਸ਼ ਕਰਨੀ ਹੈ ਉਹ ਵਾਲੀ ਟਿਊਨ ਨੂੰ ਮੈਚ ਕਰਨ ਦੀ। ਬਸ ਇਹ ਸਿੱਧਾ ਸਿੱਧਾ ਇੱਕ ਇਹਦਾ ਫਾਰਮੂਲਾ ਵਾ। ਅਤੇ ਸੋ ਆਹ ਵੇਖਿਓ, ਹੁਣ ਆਪਾਂ ਸਭ ਤੋਂ ਪਹਿਲੇ ਜਿਹੜੀ ਅਸਥਾਈ ਹੈ ਸ਼ਬਦ ਦੀ ਉਹ ਪੜ੍ਹਦੇ ਹਾਂ। ਆਪਾਂ ਮੇਨ ਸਕੇਲ ਤੋਂ ਪੜ੍ਹਾਂਗੇ ਜਿੱਥੋਂ ਵੀਰ ਭਰਾ ਪੜ੍ਹਦੇ ਆ, ਕੋਈ ਵੀ ਪੜ੍ਹ ਸਕਦਾ ਇੱਥੋਂ ਵੈਸੇ। ਅਤੇ ਆਪਾਂ ਤੁਸੀਂ ਧਿਆਨ ਨਾਲ ਵੇਖਿਓ, ਸਭ ਤੋਂ ਪਹਿਲੇ ਟਿਊਨ ਦੱਸਦੇ ਹਾਂ। ਇਹ ਤੁਸੀਂ ਵੇਖਿਆ ਹੋਊ, ਇਹ ਕਾਫੀ ਥੱਲੇ ਚੱਲ ਜਾਂਦਾ ਸ਼ਬਦ, ਪਰ ਇਹ ਜੇ ਬੋਲਦੇ ਬੋਲਦੇ ਤੁਸੀਂ ਵਿੱਚੋਂ ਆਹ ਵਾਲੀਆਂ ਸੁਰਾਂ ਦੇ ਹਿਸਾਬ ਨਾਲ ਇਹ ਜਿਹੜੀ ਇੱਥੇ ਆਵਾਜ਼ ਕੱਢੀ ਦੀ ਉਹ ਇੱਥੇ ਵੀ ਕੱਢ ਸਕਦੇ ਜੇ, ਕੋਈ ਚੱਕਰ ਨਹੀਂ ਆ। ਮੈਂ ਕੱਢ ਕੇ ਇੱਕ ਵਾਰੀ ਕੋਸ਼ਿਸ਼ ਕਰਾਂਗਾ ਕੱਢਣ ਦੀ ਆਵਾਜ਼ ਇੱਦਾਂ, ਅਤੇ ਕਿਉਂਕਿ ਇਹ ਬਹੁਤਾ ਥੱਲੇ ਚੱਲ ਜਾਂਦਾ, ਕਿਉਂਕਿ ਬਾਅਦ 'ਚ ਜਦੋਂ ਅੰਤਰਾ ਜਾਣਾ ਉਹ ਤਾਂ ਉੱਚਾ ਹੋ ਜਾਣਾ ਵਾ ਅਤੇ ਉਹ ਚੱਲ ਜਾਣਾ, ਪਰ ਇੱਥੇ ਆ ਕੇ ਥੋੜ੍ਹਾ ਨੀਵਾਂ। ਫਿਰ ਮੈਂ ਦੋਵੇਂ ਸਟਾਈਲ ਦੇ ਤੁਹਾਨੂੰ ਦੱਸ ਦਿੰਦਾ। Tera Kia, Tera Kia meetha lage, ਇਹ ਇੱਕ ਸਟਾਈਲ ਹੋ ਗਿਆ। ਦੂਜਾ ਸਟਾਈਲ ਵੇਖਿਓ, Tera Kia meetha lage, ਮਤਲਬ ਵੀ ਇੱਥੇ ਡਬਲ ਉੱਚੀ ਸੁਰ ਬੋਲਤੀ ਮੈਂ ਆ ਜਿਹੜੀ, ਕਿਉਂਕਿ ਨੀਵਾਂ ਸਕੇਲ ਬੜਾ ਹੋ ਗਿਆ ਨਾ ਤਾਂ ਕਰਕੇ, ਕਿਉਂਕਿ ਅੰਤਰਾ ਜਿਹੜਾ ਉਹ ਕਾਫੀ ਉੱਚਾ ਹੀ ਜਾਣਾ ਵਾ। ਅੱਗੇ ਫੇਰ ਇੱਕ ਵਾਰੀ ਵੇਖਿਓ, Tera Kia Tera Kia meetha lage, Tera Kia meetha lage, ਹਰ ਨਾਮ ਪਦਾਰਥ ਨਾਨਕ, ਹਰ ਨਾਮ ਪਦਾਰਥ ਨਾਨਕ ਮੰਗੈ। ਥੋੜਾ ਸਲੋ ਦੱਸਣਾ। ਹਰ ਨਾਮ ਪਦਾਰਥ ਨਾਨਕ ਮੰਗੈ, Tera Kia meetha lage। ਇਹ ਸੀ ਅਸਥਾਈ ਸ਼ਬਦ ਦੀ, ਨੂੰ ਅੰਤਰਾ ਦੱਸਨੇ ਆ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ। ਥੋੜਾ ਸਲੋ ਦੱਸਣਾ। ਸੰਗੀ ਸਾਥੀ ਸੰਗੀ ਸਾਥੀ ਸਗਲ ਤਰਾਈ। ਹੁਣ ਫੇਰ ਤੋਂ ਆਪਾਂ ਅਸਥਾਈ ਤੇ ਜਾਣਾ। ਹਰ ਨਾਮ ਪਦਾਰਥ ਨਾਨ, ਇਦਾਂ ਇਦਾਂ ਕਰਕੇ ਫੇਰ ਵਾਪਸ ਆਉਣਾ। ਇੱਕ ਵਾਰੀ ਫਲੋ ਦੇ ਵਿੱਚ ਤੁਹਾਨੂੰ ਦੱਸਣਾ, ਥੋੜਾ ਕਨਫਿਊਜ਼ ਨਾ ਹੋਇਓ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਹਰ ਨਾਮ ਪਦਾਰਥ ਨਾਨਕ ਮੰਗੈ। ਇੱਥੋਂ ਗਲਤ ਹੋ ਗਿਆ। ਹਰ ਨਾਮ ਪਦਾਰਥ ਨਾਨਕ ਮੰਗੈ, Tera Kia meetha lage, Tera Kia meetha lage। ਇਹ ਵੀਡੀਓ ਕਾਫੀ ਲੰਮੀ ਨਾ ਹੋ ਜਾਏ, ਇਸ ਕਰਕੇ ਆਪਾਂ ਤੁਹਾਨੂੰ ਬੇਸਿਕ ਜਿਹਾ ਆਈਡੀਆ ਦੇ ਦਿੱਤਾ ਵੀ ਅਸਥਾਈ ਕਿੱਥੋਂ ਤੇ ਅੰਤਰਾ ਕਿੱਦਾਂ। ਬਾਕੀ ਜਿਹੜਾ ਸ਼ਬਦ ਆ ਸੇਮ ਉੱਦਾਂ ਹੀ ਅੰਤਰਾ ਤੋਂ ਪੜ੍ਹ ਸਕਦੇ ਜੇ, ਤੇ ਸੌਖੇ ਤਰੀਕੇ ਨਾਲ ਤੁਸੀਂ ਬਸ ਪੜ੍ਹਨਾ ਸ਼ੁਰੂ ਕਰੋ, ਆਪੇ ਹਰਮੋਨੀਅਮ ਤੇ ਤੁਹਾਨੂੰ ਜਾਂਚ ਆ ਜਾਣੀ ਆ। ਤੇ ਬੜਾ ਤੁਹਾਡਾ ਸਾਰਿਆਂ ਦਾ ਸਾਥ ਹੈ ਇਸ ਚੈਨਲ ਨੂੰ, ਵੱਧ ਤੋਂ ਵੱਧ ਇੱਦਾਂ ਹੀ ਸਾਥ ਦਿੰਦੇ ਰਹੋ, ਵੱਧ ਤੋਂ ਵੱਧ ਸਾਰਿਆਂ ਨੂੰ ਸਪੋਰਟ ਕਿਹੋ ਵੀ ਇਸ ਚੈਨਲ ਨੂੰ ਕਰਨ। Sache Marg YouTube channel 'ਤੇ ਹਰ ਸਵੇਰੇ 9 ਵਜੇ ਤੋਂ 12 ਵਜੇ ਤੱਕ ਨਵੀਂ ਵੀਡੀਓ ਨਵੇਂ ਸ਼ਬਦ ਦੇ ਨਾਲ ਮਿਲ ਜਾਂਦੀ ਆ। ਵੱਧ ਤੋਂ ਵੱਧ ਵੇਖਿਆ ਕਰੋ ਤੇ ਗੁਰਬਾਣੀ ਦੇ ਨਾਲ ਜੁੜੀਏ, ਗੁਰਬਾਣੀ ਨੂੰ ਕੀਰਤਨ ਦੇ ਨਾਲ ਆਪਾਂ ਸਾਰੇ ਪੜ੍ਹਿਆ ਕਰੀਏ। ਚਲੋ ਮਿਲਦੇ ਹਾਂ ਕੱਲ੍ਹ ਦੀ ਵੀਡੀਓ ਦੇ ਵਿੱਚ। ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ।